ਦਾ ਘਰ ਇਹੀ ਹੈ? ਇੱਕ ਮਿੰਟ, ਇੱਕ ਮਿੰਟ। ਕਰਨ ਦਾ ਘਰ ਇਹੀ ਹੈ? ਇਹੀ ਹੈ ਕਰਨ ਦਾ ਘਰ? ਮੈਂ SDO ਹੈਗਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਪਟਿਆਲਾ ਤੋਂ, ਤੇ ਮੈਨੂੰ ਨਾ ਅ, ਅ, ਸਾਨੂੰ ਸੂਚਨਾ ਆਈ ਹੈ ਜ਼ਿਲ੍ਹਾ ਪ੍ਰਸ਼ਾਸਨ ਪਟਿਆਲਾ ਤੋਂ ਕਿ ਤੁਹਾਡੇ ਘਰ ਦੇ ਅੰਦਰ ਡੋਰ ਹੈ ਕੋਈ ਚਾਈਨਾ ਡੋਰ ਤੇ ਗੱਟੂ, ਸਾਨੂੰ ਚੈੱਕ ਚੈੱਕ ਕਰਾ ਚੈੱਕ ਕਰ ਲਓ।
ਚੈੱਕ
ਡੋਰਾ ਚੈੱਕ ਕਰਾਓ ਜੀ, ਚਾਈਨਾ ਡੋਰ ਕਿੱਥੇ ਪਈ ਹੈ?
ਪਹਿਲਾਂ ਨੀਚੇ ਚੈੱਕ ਕਰਾਓ।
ਆ ਜਾ।
ਇਧਰਲਾ ਖੋਲੋ। ਆ ਪਈ ਖਾਲੀ। ਹਾਂ, ਮਰਿਆ ਵੈਸੇ ਮੁਸ਼ਕਲ
ਮਰਿਆ ਹੋਇਆ।
ਚੋਹਾਂ ਮਰਿਆ।
ਖਾਲੀ ਵੀ ਚੱਕਰੀ।
ਖਾਲੀ ਹੈ।
ਹੂੰ।
ਸਾਰੀ ਪਈ।
ਕਰ ਦੋ।
ਬਾਕੀ ਇਹਦਾ ਨਾ ਮੁੰਡਾ ਲੈਂਦਾ ਆ ਪਿੱਛੇ, ਉਹ ਹੀ ਉਡਾਉਂਦਾ ਉੱਪਰ।
ਇਹ ਵੇਚਣ ਵਾਸਤੇ ਰੱਖੀ ਹੋਈ ਹੈ।
ਉਹੀ ਪਿਛਲੇ ਸਾਲ ਵਾਲੀ ਦਿਖਾ ਦਿਓ, ਕਿੱਥੇ ਹੈ ਡੋਰ, ਕਿੱਥੇ ਹੈ?
ਹਾਂਜੀ, ਤੁਸੀਂ ਚੈੱਕ ਕਰ ਲਓ, ਕਿਤੇ ਵੀ ਡੋਰ ਨਹੀਂ ਸਾਡੇ।
ਇਹ ਤਾਂ ਇੱਕ ਗੱਟੂ ਇਦਾਂ ਦੀ ਹੈ।
ਹਾਂਜੀ, ਇਹ ਤਾਂ ਮੁੰਡੇ ਹੀ ਉਹ ਉਡਾਉਂਦਾ।
ਆ ਵੀ ਆਇਓ ਜੀ ਮਾਤਾ ਜੀ, ਆ ਵੀ ਸਾਨੂੰ ਆ ਬੈੱਡ ਦੇਖਣੇ ਪੈਣੇ ਨੇ।
ਤੁਸੀਂ ਬੇਸ਼ੱਕ ਦੇ ਲਓ, ਕੁਛ ਨਹੀਂ ਗਿਆ ਇੱਥੇ ਕਿਤੇ ਵੀ ਡੋਰ ਇੱਕ।
ਥੋੜਾ ਇਹ ਲੈਪਟਾਪ ਕਿਹਦਾ ਜੀ? ਤੁਹਾਡੇ ਬੇਟੇ ਦਾ?
ਨਹੀਂ,
ਉਹ ਉਹਨਾਂ ਨੂੰ ਬੁਲਾ ਲੈਂਦੇ ਥੋੜਾ ਜਿਹਾ।
ਉਹ ਤਾਂ ਮਰੀਜ਼ ਨੇ, ਦਵਾਈ ਲੈਣ ਗਏ ਹੋਏ ਨੇ।
ਅੱਛਾ ਜੀ, ਠੀਕ ਹੈ।
ਇੱਧਰ ਵੀ ਬਹੁਤ ਹੋਏ ਨੇ।
ਸਰ, ਕਿਤੇ ਨਹੀਂ ਹੈਗੀ ਇਹਨਾਂ ਦੀ। ਉਹ ਤਾਂ ਮੁੰਡਾ ਆਪ ਬਸੰਤ ਤੇ ਉਡਾਉਣ ਵਾਸਤੇ ਲੈ ਲੈਂਦਾ।
ਕੀ ਮੁੰਡੇ ਨਹੀਂ
ਪਰ ਮੈਂ ਤਾਂ ਜੀ ਇੱਧਰ ਮੀਡੀਆ ਦੇ
ਚੱਕ ਲਓ ਵੀ ਚੱਕ। ਕਿੱਥੇ?
ਦੋ ਗੁੱਟੋ।
ਉਹ ਵੀ ਆਹੀ ਨਿਆਣੇ ਆਪ ਹੀ ਕੋਠੇ ਤੇ ਗਲੀ ਗੁਲੀ ਦੇ ਉਡਾ ਲੈਂਦੇ ਨੇ। ਦੇਖੋ, ਮੁੰਡਾ ਉਡਾਉਂਦਾ ਹੀ ਹੈ, ਹੋਰ ਕੁਛ ਨਹੀਂ ਗਾ।
ਕਿੰਨੇ ਮੁੰਡੇ ਨੇ ਜੀ?
ਇੱਕੋ ਹੀ ਬੇਟਾ ਜੀ।
ਇੱਕ ਮੁੰਡੇ ਕੋਲ ਲੈਂਦੇ ਗੱਟੂ।
ਆ ਜਾਂਦੇ ਨੇ ਇਕੱਠੇ ਬੈਠ ਕੇ, ਕੋਠੇ ਤੇ ਚੜ੍ਹ ਕੇ ਉਡਾ ਲੈਂਦੇ ਨੇ। ਨਹੀਂ, ਹਾਂ ਜੋ ਆਇਓ ਸਰ, ਹੈ ਨਹੀਂ ਕਿਤੇ ਵੀ। ਅਸੀਂ ਕੀ ਕਰੀਏ? ਤੁਹਾਡੇ ਤੋਂ ਬੋਲ ਕੇ ਜੇ ਹੋਵੇ ਤਾਂ ਹੀ।
ਤੁਹਾਡੀ ਮਦਦ ਕਰ ਦਾਂਗੇ। ਜੇ ਤੁਸੀਂ ਸਾਡੀ ਮਦਦ ਨਹੀਂ ਕਰੋਗੇ ਨਾ, ਤੁਸੀਂ ਨਹੀਂ ਜੀ, ਹਾਂ ਕਰੋ।
ਹੈਲੋ, ਕੁਛ ਨਹੀਂ, ਉਹ ਵਾਲੇ ਡੋਰ ਪਿੱਛੇ ਆਏ ਨੇ, ਆ ਜਾਓ ਤੁਸੀਂ। ਇਹ ਡਰਨ ਦੀ ਕੋਈ ਲੋੜ ਨਹੀਂ, ਤੁਸੀਂ ਆ ਜਾਓ ਸਿੱਧਾ ਘਰ ਆ ਜਾਓ, ਬਾਹਰ ਆ ਜਾਓ ਦੁਕਾਨ ਤੇ। ਆ ਜਾਓ। ਆ ਜਾਓ।
ਸਾਰੇ ਨੇ, ਠੀਕ ਹੈ।
ਹਾਂ।
ਹਾਂ, ਉਹਨਾਂ ਨਾਲ ਹੀ ਗੱਲ ਕਰ।
ਰਸ਼ ਦਾ ਦੇਖ ਕੇ ਤੇ ਕੋਈ ਤਾਂ ਨਹੀਂ।
ਨਾ ਨਾ, ਅਸੀਂ ਅਸੀਂ ਉਹਨਾਂ ਨਾਲ ਹੀ ਗੱਲ ਕਰਦੇ ਹਾਂ। ਬੁਲਾਓ ਜੀ।
ਮੇਰਾ ਘਰ।
ਦੁਕਾਨ ਦੇ ਅੰਦਰ ਕਦੇ ਬਾਹਰ, ਉਹ ਅੰਦਰ ਹੀ ਪਏ ਰਹਿੰਦੇ ਨੇ।
ਸਭ ਦੇ ਘਰ ਵਾਲੇ ਕੰਗੇ ਫੜ ਲਓ।
ਰੇਸ਼ਮੀ।
ਹਨਾ, ਸੋ ਜੇ ਆਪਾਂ ਇਹ ਚੀਜ਼ ਨੂੰ ਪ੍ਰਮੋਟ ਕਰਾਂਗੇ, ਇਹ ਤਾਂ ਆਪਾਂ ਤਾਂ ਦੇ ਦਿੰਨੇ ਆ, ਆਪਾਂ ਤਾਂ ਸੌ ਦੋ ਸੌ ਦੇਖ ਲਿਆ ਜੀ, ਕਿੰਨੀਆਂ ਜਾਨਾਂ ਜਾਂਦੀਆਂ ਨੇ।
ਨਹੀਂ, ਉਹ ਤਾਂ ਹੈ ਹੀ ਆ, ਇਹ ਤਾਂ ਹੈ ਹੀ ਆ।
ਸਭ ਦੀਆਂ ਵਾਈਫ, ਸਭ ਦੇ ਅ, ਬੱਚੇ, ਸਭ ਭਰਾ ਵੀਰ ਨਿਕਲਦੇ ਨੇ ਮੋਟਰਸਾਈਕਲ ਤੇ, ਗਲਾ ਫਸ ਜੇ, ਅ, ਨੱਕ ਕੱਟਿਆ ਜਾਵੇ, ਕੰਨ ਕੱਟਿਆ ਜਾਵੇ, ਕਿੱਥੇ ਦੀ ਰਿਕਵਰੀ ਹੁੰਦੀ ਹੈ?
ਹਾਂਜੀ।
ਦੁਬਾਰਾ ਮੁੜ ਕੇ ਅੰਗ ਮਿਲਣਾ ਆਪਾਂ ਨੂੰ? ਨਹੀਂ ਮਿਲਣਾ। ਪਰ ਜਿਹੜੀ ਚੀਜ਼ ਹੀ ਬੈਨ ਹੋ ਗਈ, ਉਹ ਆਪਾਂ ਹਨਾ ਕੀ ਕਰ ਸਕਦੇ ਹਾਂ? ਹੁਣ ਦੇਖੋ, ਤੁਸੀਂ ਆਪਣੇ ਬੱਚੇ ਨੂੰ ਜਿਹੜਾ ਦਸਵੀਂ ਚ ਪੜ੍ਹਦਾ ਹੈ, ਉਹਨੂੰ ਤੁਸੀਂ ਚਾਈਨਾ ਡੋਰ ਦਿੱਤੀ ਹੋਈ ਹੈ, ਕੀ ਤੁਸੀਂ ਜ਼ਿੰਮੇਵਾਰ ਨਹੀਂ ਹੈਗੇ ਇਸ ਚੀਜ਼ ਦੇ? ਹੁਣ ਉਹਨੂੰ ਪਰਚਾ ਦਈਏ, ਤੁਹਾਡੇ ਤੇ ਪਰਚਾ ਦਈਏ, ਦੱਸੋ। ਇਹੀ ਡੋਰ, ਉਹ ਕਿੰਨੀ ਡੋਰ ਪਈ ਹੈ, ਉਹਨੇ ਪਤੰਗ ਉਡਾ ਕੇ ਉਹਨੇ ਭਾਈ ਖਿੱਚਣੀ ਨਹੀਂ ਡੋਰ, ਉਹਨੇ ਕੱਟ ਦੇਣੀ ਹੈ। ਐ।